ਮੈਂ ਜਦੋਂ ਐਮ ਏ ਪੰਜਾਬੀ ਕਰਦਾ ਸੀਗਾ ਫਰੀਦਕੋਟ ਬਰਜਿੰਦਰਾ ਕਾਲਜ ਵਿੱਚ, ਤਾਂ ਮੈਂ ਇੱਕ ਕਹਾਣੀ ਲਿਖੀ ਸੀ, ਮਿੰਨੀ ਕਹਾਣੀ ਪੰਜਾਬੀ ਦੀ। ਤਾਂ ਉਹ ਸਾਨੂੰ ਇੱਕ ਕਨਸੈਪਟ ਦਿੱਤਾ ਗਿਆ ਸੀਗਾ ਕਿ ਤੁਸੀਂ ਆਪਦੀ ਕਹਾਣੀ ਵਿੱਚ ਇਹ ਚੀਜ਼ਾਂ ਲਿਖਣੀਆਂ। ਉਹਦੇ ਵਿੱਚ ਕੀ ਸੀ ਕਿ ਜਿਹੜਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਟਾਈਮ ਹੈ ਤੇ ਜਿਹੜਾ ਅੱਜ ਦਾ ਟਾਈਮ ਹੈ, ਉਹ ਇੱਕ ਹੀ ਕਹਾਣੀ ਦੇ ਵਿੱਚ ਤੁਸੀਂ ਇਸ ਤਰ੍ਹਾਂ ਕਹਾਣੀ ਦੇ ਵਿੱਚ ਪਰੋਣਾ ਕਿ ਉਹ ਉਹ ਟਾਈਮ ਤੇ ਅੱਜ ਦਾ ਟਾਈਮ ਹੈ ਜਿਹੜਾ ਉਹ ਕਹਾਣੀ ਦੇ ਵਿੱਚ ਝਲਕੇ ਉਹ ਦਿਖੇ ਤੇ ਉਹਨਾਂ ਵਿੱਚ ਪੂਰਾ ਸੰਬੰਧ ਹੋਣਾ ਚਾਹੀਦਾ ਸੀਗਾ। ਤਾਂ ਮੈਂ ਸ਼ਾਰਟ 'ਚ ਦੱਸਦਾ ਤੁਹਾਨੂੰ ਕਿ ਉਹ ਕਹਾਣੀ ਕੀ ਸੀ। ਇੱਕ ਪਿੰਡ ਹੁੰਦਾ, ਛੋਟਾ ਜਿਹਾ ਪਿੰਡ ਪੁਰਾਣੇ ਸਮੇਂ ਦਾ, ਤੇ ਲੋਕਾਂ ਦੇ ਪਸ਼ੂ ਰੱਖੇ ਹੁੰਦੇ ਆ, ਕੱਚੇ ਘਰ ਹੁੰਦੇ ਆ, ਟੱਪ ਹੁੰਦੇ ਆ। ਤੇ ਉੱਥੇ ਕੀ ਆ, ਬਹੁਤ ਭੈੜਾ ਤੂਫਾਨ ਆਉਂਦਾ, ਸਾਰੇ ਜਿਹੜੇ ਟੱਪ ਢਹਿ ਜਾਂਦੇ ਨੇ, ਲੋਕਾਂ ਦੇ ਘਰ ਢਹਿ ਜਾਂਦੇ ਨੇ, ਪਸ਼ੂ ਆ ਜਿਹੜੇ ਲੋਕਾਂ ਦੇ ਮਰ ਜਾਂਦੇ ਨੇ ਬਹੁਤ। ਤਾਂ ਉੱਥੇ ਕੀ ਇੱਕ ਬੰਦਾ ਹੁੰਦਾ ਨਾਨਕ ਸਿੰਘ, ਜਿਹੜਾ ਕਿ ਬਹੁਤ ਦੁਖੀ ਹੁੰਦਾ ਇਹ ਚੀਜ਼ਾਂ ਤੋਂ। ਉਹਦੇ ਆਂਢ ਗੁਆਂਢ, ਉਹਦੇ ਆਪਦੇ ਘਰ ਵੀ ਸਾਰੀ ਇਹ ਤਬਾਹੀ ਮੱਚਦੀ ਆ। ਤਾਂ ਉਹਦੇ ਆਂਢ ਗੁਆਂਢ ਉਹ ਦੇਖਦਾ ਕਿ ਬਹੁਤ ਸਾਰੇ ਪਸ਼ੂ ਮਰ ਗਿਆ। ਉਹਦਾ ਇੱਕ ਗੁਆਂਢੀ ਹੁੰਦਾ, ਤਾਂ ਉਹ ਉਹਦੇ ਕੋਲ ਜਾਂਦਾ ਤੇ ਦੇਖਦਾ ਉਹਦੇ ਪੰਦਰਾਂ ਸੋਲਾਂ ਪਸ਼ੂ ਸੀਗੇ, ਜਿਹ 'ਚੋਂ ਕਿ ਇੱਕ ਦੋ ਹੀ ਬਚਦੇ ਆ। ਉਹ ਸਾਰੇ ਉਹ ਪਸ਼ੂਆਂ ਨੂੰ ਉਹਦੇ ਨਾਲ ਦਫਨਾਉਂਦਾ। ਉਹਦਾ ਜਿਹੜਾ ਟੱਪ ਹੈ ਢਹਿ ਜਾਂਦਾ, ਉਹ ਪਸ਼ੂਆਂ ਵਾਲਾ ਕਮਰਾ ਜਿਹੜਾ ਹੁੰਦਾ ਉਹਨੂੰ ਦੁਬਾਰਾ ਤੋਂ ਖੜਾ ਕਰਦਾ। ਤੇ ਫੇਰ ਕੀ ਆ, ਉਹ ਘਰੇ ਜਾਂਦਾ ਤੇ ਬਹੁਤ ਬੇਚੈਨ ਰਹਿੰਦਾ। ਉਸ ਤੋਂ ਬਾਅਦ ਉਹਦੇ ਕੋਲ ਦੋ ਸਾਧੂ ਆਉਂਦੇ ਨੇ, ਉਹਨਾਂ ਦੇ ਘਸਮੈਲੇ ਕੱਪੜੇ ਪਾਏ ਹੁੰਦੇ ਨੇ, ਇੱਕ ਕੋਲ ਰਬਾਬ ਫੜਿਆ ਹੁੰਦਾ ਤੇ ਚਿਹਰੇ ਤੇ ਬਹੁਤ ਨੂਰ ਹੁੰਦਾ। ਤਾਂ ਉਹਨਾਂ ਮਹਾਂਪੁਰਸ਼ਾਂ ਨੂੰ ਪੁੱਛਦਾ ਹੈ ਕਿ ਹੇ ਮਹਾਂਪੁਰਸ਼, ਮੇਰੀ ਜਿਹੜੀ ਦਿਮਾਗੀ ਹਾਲਤ ਹੈ ਜਾਂ ਮੇਰਾ ਜਿਹੜਾ ਚੈਨ ਹੈ, ਸ਼ਾਂਤੀ ਹੈ, ਉਹ ਸਾਰਾ ਕੁਝ ਖੋ ਗਿਆ, ਵੀ ਉਹਨੂੰ ਮੈਂ ਕਿੱਦਾਂ ਮੇਨਟੇਨ ਕਰਾਂ, ਮੈਂ ਕਿੱਦਾਂ ਉਸ ਚੀਜ਼ ਉਹਨੂੰ ਸਹੀ ਕਰਾਂ। ਤਾਂ ਉਹ ਕਹਿੰਦੇ ਨੇ ਕਿ ਵੰਡ ਛਕ, ਕਿਰਤ ਕਰ, ਨਾਮ ਜਪ। ਤਾਂ ਇਹ ਉਹ ਮੰਤਰ ਨੂੰ ਦੱਸਦੀ ਆ ਕਿ ਇੰਨੇ 'ਚ ਇੱਕ ਅਲਾਰਮ ਵੱਜਦਾ, ਤਾਂ ਉਹ ਕੀ ਆ, ਉਹ ਸਾਰੀਆਂ ਚੀਜ਼ਾਂ ਕੀ ਆ ਗੁੰਮ ਹੋ ਜਾਂਦੀਆਂ। ਨਾਨਕ ਸਿੰਘ, ਉਹ ਮਹਾਂਪੁਰਸ਼, ਸਭ ਕੁਛ, ਉਹ ਪਿੰਡ, ਉਹ ਸਾਰਾ ਕੁਛ ਗੈ ਗਾਇਬ ਹੋ ਜਾਂਦਾ। ਤਾਂ ਅਸਲ ਵਿੱਚ ਕੀ ਆ ਕਿ ਇੱਕ ਲੜਕੀ ਹੁੰਦੀ ਆ, ਉਹ ਕੀ ਆ ਸੁਪਨਾ ਦੇਖ ਰਹੀ ਹੁੰਦੀ ਆ, ਤੇ ਜਿਹੜਾ ਉਹ ਕਰੈਕਟਰ ਹੁੰਦਾ ਨਾਨਕ ਸਿੰਘ, ਉਹ ਉਸਦਾ ਦਾਦਾ ਹੁੰਦਾ। ਤੇ ਉਹ ਮਤਲਬ ਉਸ ਲੜਕੀ ਦੇ ਲਈ ਆਪਣਾ ਦਾਦਾ ਕੀ ਆ ਹੀਰੋ ਆ, ਤਾਂ ਉਹ ਉਹਦਾ ਸੁਪਨਾ ਵੀ ਉਹ ਸੁਪਨੇ ਦੇ ਵਿੱਚ ਵੀ ਹੀਰੋ ਹੀ ਹੁੰਦਾ। ਪਰ ਅਸਲੀਅਤ ਵਿੱਚ ਕੀ ਹੁੰਦਾ, ਜਿਹੜਾ ਉਸਦਾ ਦਾਦਾ ਨਾਨਕ ਸਿੰਘ ਬਰਾੜ, ਜਿਹੜੀ ਕਿ ਹੁਣ ਨਵੇਂ ਸਮੇਂ 'ਚ ਕਹਾਣੀ ਚੱਲਣ ਲੱਗ ਗਈ ਆ, ਉਹਦੇ ਵਿੱਚ ਕੀ ਆ ਨਾਨਕ ਸਿੰਘ ਬਰਾੜ ਹੈ ਜਿਹੜਾ ਉਹ ਰਿਟਾਇਰ ਪ੍ਰੋਫੈਸਰ ਹੈ। ਤਾਂ ਉਹ ਰਿਟਾਇਰ ਪ੍ਰੋਫੈਸਰ ਹੈ ਜਿਹੜਾ ਉਹ ਤਿਆਰ ਹੋ ਰਿਹਾ ਹੁੰਦਾ ਨਾਨਕ ਸਿੰਘ, ਤਾਂ ਉਹਦੀ ਜਿਹੜੀ ਬੱਚੀ ਹੁੰਦੀ ਆ ਉਹ ਉੱਠ ਖੜ੍ਹਦੀ ਆ ਤੇ ਸੁਬਾਹ ਹੋਈ ਹੁੰਦੀ ਆ, ਬਾਹਰ ਕੀ ਆ ਉਸਦੀ ਪੋਤੀ ਆ ਜਿਹੜੀ ਝਾੜੂ ਲਾ ਰਹੀ ਹੁੰਦੀ ਆ ਵਿਹੜੇ ਦੇ ਵਿੱਚ। ਤਾਂ ਇਹ ਸਭ ਚੀਜ਼ਾਂ ਦੇਖ ਕੇ ਨਾਨਕ ਸਿੰਘ ਜਿਹੜਾ ਬਰਾੜ ਪ੍ਰੋਫੈਸਰ ਹੈ, ਰਿਟਾਇਰ ਹੈ, ਤਾਂ ਉਹ ਬਹੁਤ ਦੁਖੀ ਹੁੰਦਾ ਤੇ ਉਹਨੂੰ ਬਹੁਤ ਗੁੱਸਾ ਆਉਂਦਾ। ਆਪਦੀ ਜਿਹੜੀ ਉਹ ਨੂੰਹ ਨੂੰ ਬੁਲਾਉਂਦਾ, ਉਹਨੂੰ ਬਹੁਤ ਬੁਰਾ ਬੋਲਦਾ ਕਿ ਇਹ ਕਿਉਂ ਇੱਥੇ ਝਾੜੂ ਪੋਚਾ ਕਰ ਰਹੀ ਆ, ਆਪਣੀ ਜਿਹੜੀ ਨੌਕਰ ਰੱਖੀ ਹੋਈ ਆ, ਜਿਹੜੀ ਬੁੜੀ ਰੱਖੀ ਹੋਈ ਆ ਇਹ ਚੀਜ਼ਾਂ ਲਈ, ਉਹ ਕਿੱਥੇ ਆ? ਤਾਂ ਉਹਦੀ ਨੂੰਹ ਦੱਸਦੀ ਆ ਕਿ ਉਹ ਆ ਜਿਹੜੀ ਉਹ ਬੁੜੀ ਆ, ਉਹਨਾਂ ਦੇ ਘਰੇ ਮਤਲਬ ਮੀਂਹ ਹਨੇਰੀ ਆਇਆ ਸੀ, ਤਾਂ ਉਹਨਾਂ ਦੇ ਕੀ ਆ ਬਨੇਰੇ ਦੀ ਇੱਕ ਇੱਟ ਜਿਹੜੀ ਆ ਉਹ ਉੱਥੋਂ ਡਿੱਗੀ ਤੇ ਉਹਦੇ ਛੋਟੇ ਬੱਚੇ ਦੇ ਸਿਰ 'ਚ ਵੱਜੀ, ਤਾਂ ਉਹਨੂੰ ਹਸਪਤਾਲ ਲੈ ਕੇ ਗਏ ਆ, ਉਹਦੀ ਬਹੁਤ ਬੁਰੀ ਹਾਲਤ ਹੈ। ਤਾਂ ਜਿਹੜਾ ਨਾਨਕ ਸਿੰਘ ਬਰਾੜ ਹੁੰਦਾ ਉਹ ਬਹੁਤ ਮਤਲਬ ਇੱਦਾਂ ਗੁੱਸਾ ਕਰਦਾ ਕਿ ਤੁਸੀਂ ਮੈਨੂੰ ਪਹਿਲਾਂ ਕਿਉਂ ਨਹੀਂ ਦੱਸਿਆ। ਤਾਂ ਇਹ ਲੱਗਦਾ ਕਿ ਉਹਨੂੰ ਇੱਦਾਂ ਹੋਊਗਾ ਕਿ ਉਸਨੂੰ ਉਹ ਬੱਚੇ ਦੀ ਫਿਕਰ ਹੋਊਗੀ, ਪਰ ਅਸਲੀਅਤ ਵਿੱਚ ਉਹ ਇਸ ਲਈ ਗੁੱਸੇ ਹੁੰਦਾ ਕਿ ਮੈਂ ਕਿਸੇ ਹੋਰ ਬੁੜੀ ਦਾ ਇੰਤਜ਼ਾਮ ਕਰ ਲੈਂਦਾ, ਮੈਂ ਬਾਜ਼ਾਰ ਜਾਂਦਾ, ਉੱਥੋਂ ਕੋਈ ਹੋਰ ਮਜ਼ਦੂਰ ਲਿਆਉਂਦਾ ਇਹ ਸਭ ਕੰਮ ਕਰਨ ਲਈ। ਤਾਂ ਜਿਹੜਾ ਨਾਨਕ ਸਿੰਘ ਬਰਾੜ ਆ, ਉੱਥੋਂ ਕੀ ਆ ਉਹ ਫਿਰ ਘਰੋਂ ਬਾਹਰ ਨਿਕਲਦਾ ਬੁੜੀ ਲੱਭਣ ਲਈ, ਤੇ ਅੱਗੇ ਕੀ ਆ ਡੇਰੇ ਵਾਲੇ ਬਾਬੇ ਖੜ੍ਹੇ ਹੁੰਦੇ ਆ, ਉਹਨਾਂ ਨੂੰ ਉਹ ਮੱਥਾ ਟੇਕਦਾ ਤੇ ਅੱਗੇ ਵੱਧ ਜਾਂਦਾ ਮਜ਼ਦੂਰ ਲੱਭਣ ਲਈ। ਤੇ ਇੱਥੇ ਹੀ ਕਹਾਣੀ ਖਤਮ ਹੋ ਜਾਂਦੀ ਆ, ਪਰ ਕਹਾਣੀ ਦੇ ਅੰਦਰਲਾ ਜਿਹੜਾ ਸਾਰ ਹੈ ਜਿਹੜਾ ਉਹ ਤੁਹਾਨੂੰ ਪਤਾ ਲੱਗ ਗਿਆ ਹੋਣਾ ਕਿ ਜਿਹੜੇ ਉਦੋਂ ਦੇ ਲੋਕ ਸੀਗੇ ਜਾਂ ਦੋ ਸਮਿਆਂ ਦੇ ਵਿੱਚ ਜਿਹੜੀ ਵਿੱਥ ਹੈ ਉਹ ਸਾਫ਼ ਝਲਕ ਦਿਖਦੀ ਆ ਕਿ ਅੱਜ ਦੇ ਟਾਈਮ ਦੇ ਲੋਕ ਆ ਜਿਹੜੇ ਉਹ ਸੈਲਫ ਸੈਂਟਰਡ ਹੋ ਗਏ ਨੇ, ਬਹੁਤ ਮਤਲਬੀ ਹੋ ਗਏ, ਆਪਣੇ ਆਪ ਬਾਰੇ ਸੋਚਦੇ ਨੇ। ਪਹਿਲਾਂ ਦੇ ਲੋਕ ਕੀ ਸੀ, ਜੇ ਕੋਈ ਮੁਸੀਬਤ ਵਿੱਚ ਹੁੰਦਾ ਸੀ ਤਾਂ ਉਹਦੀ ਮਦਦ ਕਰਦੇ ਸੀਗੇ। ਤਾਂ ਇੱਦਾਂ ਨਹੀਂ ਕਿ ਜਿਵੇਂ ਅੱਜ ਦੇ ਲੋਕ ਹੈ ਕਿ ਬਸ ਸਾਡਾ ਕੰਮ ਹੈ ਜਿਹੜਾ ਉਹ ਸਹੀ ਹੋਣਾ ਚਾਹੀਦਾ, ਹੋਰ ਕੋਈ ਜਿਉਵੇ ਜਾਂ ਮਰੇ।